ਬਾਪੂ ਜੀ, ਮੇਰਾ ਸਵਾਲ ਹੈ, ਡੇਢ ਸਾਲ ਤੋਂ ਆਪਾਂ ਤਕਰੀਬਨ Mohali ਮੋਰਚੇ ਦੇ ਉੱਤੇ ਬੈਠੇ ਹਾਂ, ਕੌਮੀ ਇਨਸਾਫ ਮੋਰਚੇ ਤੇ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਕੱਲ ਅਠਾਰਾਂ ਤਰੀਕ ਜਿਹੜਾ ਸਮਾਂ ਦਿੱਤਾ ਗਿਆ ਕੋਰਟ ਵੱਲੋਂ, ਇੱਕ ਸੰਗਤਾਂ ਨੂੰ ਸੇਧ ਕੀ ਦੇਣਾ ਚਾਹੋਗੇ? ਅ, ਮੇਰਾ ਸਵਾਲ ਇਹ ਹੈ ਕਿ ਮੰਨ ਲਓ ਮਹਾਰਾਜ ਕਿਰਪਾ ਕਰਨ ਕਿ ਹਵਾਰਾ ਸਾਹਿਬ ਬਾਹਰ ਆ ਜਾਣ, ਜਿੱਦਣ ਉਹ ਬਾਹਰ ਆਣਗੇ ਉਹ ਨਜ਼ਾਰਾ ਕਿਹੋ ਜਾਏਗਾ, ਸੰਗਤਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹਾਂ ਆਪਾਂ?
ਦੇਖੋ, ਜਿਹੜਾ ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ, ਇਹ ਕੌਮ ਦੇ ਮੁੱਦਿਆਂ ਤੇ ਲੱਗਿਆ। ਉਹਨਾਂ ਮੁੱਦਿਆਂ ਤੇ ਸਰਕਾਰਾਂ ਤੋਂ ਇਨਸਾਫ ਲੈਣ ਲਈ, ਕਿਉਂਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਬਿਨਾਂ ਇਨਸਾਫ ਦਿੱਤੇ ਇਸ ਮੋਰਚੇ ਨੂੰ ਸਰਕਾਰਾਂ ਚੁਕਾਉਣੀ ਚਾਹੁੰਦੀਆਂ, ਖਤਮ ਕਰਾਉਣਾ ਚਾਹੁੰਦੀਆਂ। ਇੱਕ ਸ਼ਖਸ ਨੂੰ ਉਕਸਾ ਕੇ ਇੱਕ ਪਟੀਸ਼ਨ ਪਵਾ ਕੇ ਹਾਈ ਕੋਰਟ 'ਚ, ਹਾਈ ਕੋਰਟ ਵੀ ਇੰਨੀ ਜਲਦੀ ਫੈਸਲਾ ਲੈ ਰਹੀ ਹੈ ਕਿ ਜਦੋਂ ਕਿ ਪੰਜ ਪੰਜ ਸੱਤ ਸੱਤ ਸਾਲ ਇੱਕ ਕੇਸ ਨੂੰ ਲੱਗ ਜਾਂਦੇ ਆ, ਪਰੰਤੂ ਉਹ ਤੁਰੰਤ ਫੈਸਲਾ ਲੈ ਕੇ ਸਰਕਾਰਾਂ ਨੂੰ ਇੱਕ ਆਰਡਰ ਕਰ ਰਹੀ ਹੈ ਕੱਲ੍ਹ ਨੂੰ ਜਿਹੜੀ ਅਠਾਰਾਂ ਅਪ੍ਰੈਲ ਆ ਰਹੀ ਹੈ ਕਿ ਇਸ ਮੋਰਚੇ ਨੂੰ ਜ਼ਬਰਦਸਤੀ ਚੁਕਾਇਆ ਜਾਏ। ਮੈਂ ਕਲੀਅਰ ਕਰਦਾ ਇਹ ਸਰਕਾਰ ਨੂੰ ਵੀ, ਇਹ ਮੋਰਚਾ ਲੱਗਿਆ ਕੌਮ ਦੇ ਮੁੱਦਿਆਂ ਤੇ, ਬਿਲਕੁਲ ਨਹੀਂ ਚੱਕਿਆ ਜਾਵੇਗਾ। ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਹਾਂ, ਸ਼ਾਂਤਮਈ ਤਰੀਕੇ ਨਾਲ ਬੈਠੇ ਰਹਿਣਾ। ਜੇਕਰ ਸਰਕਾਰਾਂ ਨੇ ਕੋਈ ਇਸ ਤਰ੍ਹਾਂ ਦੀ ਆਪਣੇ ਹਕੂਮਤ ਦੇ ਨਸ਼ੇ 'ਚ ਆ ਕੇ ਇਹੋ ਜਿਹੀ ਹਰਕਤ ਕੀਤੀ ਕਿ ਇਹ ਮੋਰਚਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਿਆ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਲਈ ਲੱਗਿਆ, ਬੰਦੀ ਸਿੰਘਾਂ ਦੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਲੱਗਿਆ, ਸੋ ਇਹ ਕੌਮੀ ਮੁੱਦੇ ਹੈ। ਜੇ ਸਰਕਾਰ ਨੇ ਕੋਈ ਇਸ ਤਰ੍ਹਾਂ ਦੀ ਕੱਲ੍ਹ ਨੂੰ ਕਦਮ ਚੁੱਕਿਆ ਵੀ ਇੱਥੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੀ, ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਫਿਰ ਦੂਜਾ ਉਹੀ ਸਰਕਾਰਾਂ ਜਿਹੜਾ ਪਿੱਛੇ ਵੀ ਸਰਕਾਰਾਂ ਨੇ ਜ਼ੁਲਮ ਕੀਤਾ ਮੋਰਚੇ ਚੁਕਾਉਣ ਵਾਸਤੇ, ਉਹ ਕਲੰਕ ਜਿਹੜਾ ਲੱਗਿਆ ਉਹਨਾਂ ਸਰਕਾਰਾਂ ਤੇ, ਮੌਕੇ ਦੀਆਂ ਸਰਕਾਰਾਂ ਤੇ, ਉਹ ਕਲੰਕ ਇਹਨਾਂ ਸਰਕਾਰਾਂ ਤੇ ਮੱਥੇ ਤੇ ਲੱਗੇਗਾ, ਜੋ ਕਦੇ ਵੀ ਕੌਮ ਨੇ ਮਾਫ ਨਹੀਂ ਕਰਨਾ। ਸੋ ਮੇਰੀ ਸੰਗਤਾਂ ਨੂੰ ਅਪੀਲ ਹੈ ਵੀ ਕੱਲ ਨੂੰ ਜਿਹੜਾ ਇਹ ਹੈ ਸੰਗਤਾਂ ਵੱਧ ਤੋਂ ਵੱਧ, ਕਿਉਂਕਿ ਇਹ ਕੌਮੀ ਕਾਰਜ ਹੈ, ਆਪਣਾ ਫਰਜ਼ ਬਣਦਾ ਅਸੀਂ ਹਾਅ ਦਾ ਨਾਰਾ ਮਾਰੀਏ, ਇਤਿਹਾਸ ਦਾ ਹਿੱਸਾ ਬਣਨਾ, ਉਹ ਹਾਅ ਦਾ ਨਾਰਾ ਮਾਰਿਆ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਕੱਲ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ, ਤਾਂ ਕਿ ਸਰਕਾਰਾਂ ਦਾ ਕੋਈ ਜੇ ਜ਼ਬਰ ਕਰਦੀ ਹੈ ਉਹਦਾ ਅਸੀਂ ਸਬਰ ਨਾਲ ਮੁਕਾਬਲਾ ਕਰਦੇ ਹੋਏ ਇਹ ਮੋਰਚਾ ਇੱਥੇ ਦਾ ਇੱਥੇ ਰਹਿਣਾ। ਕੋਈ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਨਹੀਂ ਹੋਣੀ। ਜੇ ਕਿਸੇ ਨੇ ਇਹ ਸਾਡੇ ਮੋਰਚੇ ਤੋਂ ਵੱਧ ਜਾ ਕੇ, ਅਸੀਂ ਜ਼ਿੰਮੇਵਾਰ ਬੈਠੇ ਹਾਂ ਇੱਥੇ, ਕਿਸੇ ਨੇ ਕੋਸ਼ਿਸ਼ ਕਰੀ ਪ੍ਰਸ਼ਾਸਨ ਨਾਲ ਮਿਲ ਕੇ ਇਸ ਮੋਰਚੇ ਦੇ ਖਿਲਾਫ ਕਾਰਵਾਈ ਕਰਨ ਲਈ, ਇਤਿਹਾਸ ਉਹਨੂੰ ਮਾਫ ਨਹੀਂ ਕਰੇਗਾ, ਮੋਰਚਾ ਉਹਨੂੰ ਮਾਫ ਨਹੀਂ ਕਰੇਗਾ।
ਬੋਲੇ ਸੋ ਨਿਹਾਲ। ਬਾਪੂ ਜੀ, ਕੋਈ ਸਰਕਾਰ ਨਾਲ ਡਾਇਲੋਗ ਹੋਈ ਹੈ ਇਸ ਅਠਾਰਾਂ ਅਪ੍ਰੈਲ ਤੋਂ ਪਹਿਲਾਂ? ਕੋਈ ਵੀ ਸਰਕਾਰ ਜਿੱਦਾਂ ਵੀ ਮੋਰਚਾ ਚੁਕਾਉਣ ਦੀ ਕਾਲ ਦਿੱਤੀ ਹੋਈ ਹੈ ਉਹਨਾਂ ਨੇ, ਹਾਈ ਕੋਰਟ ਦਾ ਆਰਡਰ ਆਇਆ, ਉਹਨਾਂ ਸਰਕਾਰ ਨਾਲ ਕੋਈ ਡਾਇਲੋਗ ਹੋਇਆ ਤੁਹਾਡਾ ਹੁਣ ਪਹਿਲਾਂ?
ਦੇਖੋ, ਸਰਕਾਰ ਵੱਲੋਂ ਕੋਈ ਸਾਨੂੰ ਮੀਟਿੰਗ ਦਾ ਕੋਈ ਛੋਟੇ ਲੈਵਲ ਤੇ ਫੋਨ ਆਉਂਦੇ ਰਹੇ ਜਾਂ ਮੀਟਿੰਗ ਵੀ ਹੋਈ, ਜਿਹੜਾ ਕਿ ਉਹਨਾਂ ਅਫਸਰਾਂ ਨੂੰ ਕੋਈ ਅਧਿਕਾਰ ਨਹੀਂ ਫੈਸਲਾ ਲੈਣ ਦਾ। ਉਹ ਸਿਰਫ ਤੇ ਸਿਰਫ ਸਾਡੇ ਤੇ ਪ੍ਰੈਸ਼ਰ ਪਾ ਕੇ ਇੱਕ ਇਹ ਗੱਲ ਮਨਵਾਉਣੀ ਚਾਹੁੰਦੇ ਸੀ ਵੀ ਤੁਸੀਂ ਸਹਿਮਤੀ ਦਿਓ ਮੋਰਚਾ ਚੱਕਣ ਦੀ। ਅਸੀਂ ਉਦੋਂ ਤੱਕ ਬਿਲਕੁਲ ਮੋਰਚਾ ਚੱਕਣ ਦੀ ਕੋਈ ਸਹਿਮਤੀ ਨਹੀਂ ਦੇਣੀ ਜਦੋਂ ਤੱਕ ਜਿਨ੍ਹਾਂ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ। ਕਿਉਂਕਿ ਤਿੰਨ ਸਤੰਬਰ ਨੂੰ ਵੀ ਜਦੋਂ ਉਹ ਰਸਤਾ ਚਾਰ ਨੂੰ ਖੁੱਲਿਆ, ਤਿੰਨ ਸਤੰਬਰ ਨੂੰ ਇੱਕ ਮੀਟਿੰਗ ਹੋਈ ਸੀ, ਉਸ 'ਚ ਪੰਜ ਮੰਗਾਂ ਸਰਕਾਰ ਨੇ ਮੰਨੀਆਂ ਸੀ। ਜਿਹੜੀ ਇੱਕ ਮੋਰਚੇ ਇੱਕ ਮੰਗ ਸੀ ਉਹ ਮੋਰਚੇ ਦੀ, ਮੋਰਚੇ ਨੇ ਮੰਨ ਲਈ ਉਹਨਾਂ ਦੀ। ਦੂਜੇ ਦਿਨ ਸੱਤ ਚਾਰ ਸਤੰਬਰ ਨੂੰ ਇਹ ਰਸਤਾ ਖੋਲ੍ਹਿਆ ਗਿਆ। ਜਿਹੜਾ ਹਾਈ ਕੋਰਟ ਨੇ ਆਰਡਰ ਕਿਹਾ ਸੀ ਕਿ ਇੱਕ ਸਾਈਡ ਖੁਲਾ ਦਿਓ, ਉਹ ਇੱਕ ਸਾਈਡ ਖੋਲੀ ਗਈ, ਪਰ ਜਿਹੜੀਆਂ ਚਾਰ ਮੰਗਾਂ ਹੋਰ ਸੀ ਉਹ ਬਿਲਕੁਲ ਪ੍ਰਸ਼ਾਸਨ ਮੁੱਕਰ ਗਿਆ, ਉਹਨਾਂ ਤੇ ਸਾਨੂੰ ਇਨਸਾਫ ਨਹੀਂ ਦਿੱਤਾ, ਸਾਡੀ ਪੂਰੀਆਂ ਨਹੀਂ ਕਰੀਆਂ। ਸੋ ਇਸ ਕਰਕੇ ਅਸੀਂ ਕੋਈ ਇਸ ਤਰ੍ਹਾਂ ਦੀ ਮੀਟਿੰਗ ਨਾ ਕਰਨੀ ਹੈ ਜਦੋਂ ਤੱਕ ਸਰਕਾਰ ਇਹਨਾਂ ਮੰਗਾਂ ਦਾ ਐਲਾਨ ਨਹੀਂ ਕਰਦੀ। ਸਰਕਾਰ ਨੂੰ ਫੇਰ ਵੀ ਸਾਡੀ ਇੱਕ ਚੈਲੰਜ ਹੈ ਉਸ ਨੂੰ ਵੀ ਦੋ ਦਿਨ ਨੂੰ, ਚਾਰ ਦਿਨ ਨੂੰ ਉਹ ਸਾਡੀਆਂ ਮੰਗਾਂ ਪੂਰੀਆਂ ਕਰੇ, ਅਸੀਂ ਮੋਰਚਾ ਆਪਣੇ ਆਪ ਚੱਕ ਲੈਣਾ, ਸਾਨੂੰ ਕਿਹੜਾ ਸ਼ੌਕ ਹੈ ਇੱਥੇ ਬੈਠਣ ਦਾ। ਸੋ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਅਸੀਂ ਆਪਣੀ ਸਹਿਮਤੀ ਨਾਲ ਕੋਈ ਮੋਰਚਾ ਨਹੀਂ।